ਇਹ ਨਾਲ ਦੀ ਆ ਬਲੈਰੋ, ਨਾਲ ਦੀ, ਇਹ ਨਾਲ ਦੀ ਗੱਡੀ ਲੱਗਦੀ ਆ। ਟਾਇਰ ਨਾਲ ਇਹ ਲੱਗੀ ਗੱਡੀ ਆ, ਟਾਇਰ ਚੌੜੇ ਆ। ਉਹਦੇ ਨਾਲ ਦੀ ਆ ਜੀ ਬਲੈਰੋ ਨਾਲ। ਦੋਏ ਉਹਨਾਂ ਦੇ।
ਉਹ ਤਾਂ ਇੱਟਾਂ ਉੱਟਾਂ ਨਹੀਂ ਲੱਭੀਆਂ ਉਹਨਾਂ ਨੂੰ।
ਚੱਟਾਂ ਉੱਟਾਂ ਲੱਭੀ, ਉਹਦੀ ਜਿੱਕੇ ਲਾ
ਜੱਕੇ ਲਾ ਗਏ ਫਿਰ।
ਵਿੱਚੋਂ ਵੀ ਕਾਗਜ਼ ਕੱਢੇ ਹੋ, ਆਰਸੀ ਵੀ ਕੱਢੀ ਹੋ। ਆਰਸੀ ਵੀ ਲੈ ਗਏ।
ਆਰ ਸੀ ਵੀ ਕਾਗਜ਼ ਦੇ ਵਿੱਚੋਂ ਸਾਰਾ ਲੈ ਗਿਆ। ਸਭ ਕੋ ਪੱਟ ਕੇ ਨਾ ਕਰ ਰੋਡ ਬਾਹਰ ਥੱਲੇ ਪਤਾ ਕੀ ਕੀ ਪੱਟ ਕੇ ਲੈ ਗਿਆ।
ਇੱਥੇ ਫਿਰਦੇ ਆ ਸਾਰੇ ਆ ਗੱਡੀ ਦੇ ਲੀਆਂ।
ਨਹੀਂ, ਉਹ ਹੱਥਾਂ ਦੇ ਬੂਟ ਵੀ ਸੂਏ ਸੂਏ ਵਾਲੇ ਆ ਥੱਲੇ, ਉਹ ਬੰਦਾ ਥੱਲੇ ਨੂੰ ਦੂਆ ਹੈ ਨਾ, ਉਹ ਦੂਏ।
ਸਾਰੇ ਟਾਇਰ ਨਿਸ਼ਾਨ ਆ। ਖੜਾਕਾ ਕਰਦੇ ਕਿ ਨਹੀਂ ਇਦਾਂ ਦਾ ਕੰਮ ਕਰਨਾ ਜੀ? ਆਹੋ, ਦਸ ਜਾਂਦਾ ਖੜਾਕਾ ਹੁੰਦਾ, ਪਤਾ ਲੱਗਦਾ ਵੀ ਕੋਈ ਪੜਦਾ ਹੈ ਇੱਥੇ ਤਾਂ ਹੁਣ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਪਰਮਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਆਈ ਘਟਾਰੋ ਪਿੰਡ ਹੈ ਮੇਰਾ, ਘਟਾਰੋ।
ਕੀ ਗੱਲਬਾਤ ਹੋਈ ਹੈਗੀ ਆ?
ਗੱਲਬਾਤ ਕੁਛ ਨਹੀਂ ਜੀ, ਗੱਡੀ ਇਹ ਮੈਂ ਸਵੇਰੇ ਇੱਥੇ ਗਰਾਊਂਡ ਦੇ ਪਿੱਛੇ, ਉਹ ਘਰ ਸਾਹਮਣੇ ਮੇਰਾ, ਉੱਥੇ ਗੱਡੀ ਲਾਈ ਹੁੰਦੀ ਹੈ ਜੀ ਉੱਪਰ ਚੜ੍ਹ ਕੇ।
ਹੂੰ। ਠੀਕ।
ਹਾਂਜੀ, ਜਦ ਸਵੇਰੇ ਟਾਈਮ ਉੱਠੇ ਤੇ ਘਰ ਦੇ ਮੈਂ- ਅਸੀਂ ਕੰਮ ਤੇ ਚੱਲੇ ਸੀਗੇ, ਉਤੋਂ ਬਾਅਦ ਮੇਰੀ ਸਿਸਟਰ ਆਈ, ਉਹ ਕਹਿੰਦੀ ਗੱਡੀ ਭਾਜੀ ਉੱਥੇ ਖੜੀ ਆ। ਮੈਂ ਕਿਹਾ ਗੱਡੀ ਤਾਂ ਮੈਂ ਲੈ ਕੇ ਨਹੀਂ ਜਾਣੀ। ਕਹਿੰਦੀ ਗੱਡੀ ਦਾ ਬੋਨ ਚੱਕਿਆ, ਟਾਇਰ ਵੀ ਨਹੀਂ ਹੈਗੇ। ਜਦ ਫਿਰ ਮੈਂ ਪਿਛਲਾ ਕੁੰਡਾ ਖੋਲ੍ਹਿਆ, ਉੱਤੋਂ ਦੇਖਿਆ ਤਾਂ ਗੱਡੀ ਮੇਰੀ ਇੱਥੇ। ਮੈਂ ਕਿਹਾ ਕਿ ਮੇਰੇ ਟਾਇਰ ਲੈ ਕੇ ਲਾ ਕੇ ਲੈ ਕੇ ਲੈ ਗਏ। ਜਦ ਮੈਂ ਗੱਡੀ ਆ ਕੇ ਦੇਖਿਆ, ਸਾਰਾ ਕੁਝ ਆਰ ਸੀ ਨਾਲ ਵਿੱਚ, ਇਹਦੀ ਬੈਟਰੀ ਹੈ ਨਹੀਂ, ਟਾਇਰ ਵੀ ਹੈ ਨਹੀਂ ਸੀਗੇ, ਅੱਧੀ ਸਾਰੀ ਜੱਕਾਂ ਤੇ ਖੜੀ ਕਰੀ ਕੇ।
ਮਤਲਬ ਕੀ, ਦੁਬਾਰਾ ਦੱਸੋ ਕੀ ਕੀ ਲੈ ਗਏ ਇਹਦੇ ਵਿੱਚੋਂ?
ਇਹਦੇ ਵਿੱਚ ਆਰ ਸੀ ਵੀ ਨਹੀਂ ਹੈਗੀ ਮੇਰੀ ਗੱਡੀ, ਬੈਟਰੀ ਵੀ ਨਹੀਂ ਹੈਗੀ, ਟਾਇਰ ਦੋਏ, ਕਾਗਜ਼ ਪੱਤਰ ਸਭ ਵਿੱਚੋਂ ਫਰੋਲਾ ਫਰਾਲੀ ਕੀਤੀ ਉਹ ਗੱਡੀ 'ਚ ਕੁਝ ਨਹੀਂ ਹੈਗਾ ਜੀ।
ਉਹ ਵੀ ਨਾਲੇ ਲੈ ਗਏ?
ਹਾਂਜੀ, ਸਾਰਾ ਕੁਝ।
ਰਾਤ ਗੱਡੀ ਤੁਸੀਂ ਕਿੰਨੇ ਕੁ ਵਜੇ ਇੱਥੇ ਖੜੀ ਕੀਤੀ ਆ?
ਇੱਥੇ ਮੇਰੀ ਗੱਡੀ ਕੱਲ ਦੀ ਖੜੀ ਸੀਗੀ ਜੀ।
ਕੱਲ ਕਿੰਨੇ ਕੁ ਵਜੇ ਖੜੀ ਕੀਤੀ ਆ?
ਇੱਥੇ ਮੇਰੇ ਕੱਲ ਦਿਨ ਦੀ ਖੜੀ ਹੈ ਜੀ ਇੱਥੇ।
ਦਿਨ ਦੀ ਖੜੀ ਹੈਗੀ ਆ।
ਹਾਂਜੀ।
ਤੇ ਉਸ ਤੋਂ ਬਾਅਦ ਵਿੱਚ ਤੁਸੀਂ ਫਿਰ ਕਦੋਂ ਦੇਖੀ ਇਹ ਗੱਡੀ?
ਇਹ ਗੱਡੀ ਸਵੇਰੇ ਮੈਂ ਦੇਖਿਆ ਸੀ, ਜਦ ਬੱਚੇ ਸਕੂਲੋਂ ਛੱਡ ਗਏ ਨਾ, ਉਸ ਤੋਂ ਬਾਅਦ ਮੇਰੀ ਸਿਸਟਰ ਇੱਧਰ ਆਈ ਸੀਗੀ, ਉਹਨੂੰ ਕਿਸੇ ਨੇ ਦੱਸਿਆ ਗੱਡੀ, ਫਿਰ ਉਧਰ ਸੱਤ ਕੁ ਵਜੇ ਇੱਧਰ ਨੂੰ ਆਇਆ ਸੀ ਮੈਂ।
ਹਾਂ। ਅੱਛਾ।
ਹਾਂਜੀ। ਧੁੰਦ ਪਈ ਹੈ ਜ਼ਿਆਦਾ।
ਤੇ ਜਿਹੜੇ ਅੱਛਾ, ਤੇ ਜਿਹੜੇ ਜੈਕ- ਅ, ਮਤਲਬ ਹੈਗੇ ਆ
ਹਾਂਜੀ। ਜੈਕ, ਹਾਂਜੀ, ਉਹਨਾਂ ਦੇ ਹੀ ਆ ਜੀ ਇਹ ਜੈਕ। ਮੇਰੀ ਗੱਡੀ ਦੇ।
ਟਾਇਰ ਜਿਹੜੇ ਖੁੱਲੇ ਆ, ਇਹ ਜਿੱਕ ਲੱਗੇ ਹੋਏ, ਇਹ ਜਿੱਕ ਕਿਹਨਾਂ ਦੇ ਆ?
ਹਾਂਜੀ। ਜੈਕ ਇਹ ਮੇਰੀ ਗੱਡੀ ਦੇ ਨਹੀਂ ਜੀ, ਉਹਨਾਂ ਦੇ ਹੀ ਬੰਦੇ ਨੇ ਲਾ ਕੇ ਗਏ ਹੋਣੇ ਜਿਹਨੇ ਗੱਡੀ।
ਜਿਹੜੇ ਆਏ ਸੀ।
ਹਾਂਜੀ, ਖੜਾਕਾ ਕੁਝ ਨਹੀਂ ਹੋਇਆ, ਇੰਨੀ ਦੂਰ ਲਿਆ ਕੇ ਗੱਡੀ, ਜਾਣੀ ਕਿ ਇੱਥੇ ਸਾਰਾ ਕੁਝ ਚੇਂਜ ਕੀਤਾ ਉਹਨੇ, ਵਿੱਚੋਂ ਕੱਢਿਆ ਸਾਰਾ ਕੁਝ।
ਹਾਂਜੀ।
ਮਤਲਬ ਇਹ ਤੁਹਾਨੂੰ ਕੀ ਲੱਗਦਾ ਵੀ ਜਿਹਦੇ ਜਿਹਦੇ ਵਿੱਚ ਇਹ ਸਮਾਨ ਲੈ ਕੇ ਗਏ ਹੋਣਗੇ, ਕਿ ਉਹ ਕੋਈ ਪੈਦਲ ਹੋ ਸਕਦੇ ਜਾਂ ਕਿਸ ਤਰ੍ਹਾਂ ਹੋ ਸਕਦੇ?
ਹਾਂਜੀ।
ਤੁਹਾਡਾ ਕੀ ਅੰਦਾਜ਼ਾ?
ਨਹੀਂ ਨਹੀਂ ਸਰ, ਆਪਣੀ ਗੱਡੀ ਲੈ ਕੇ ਆਏ ਹੋਣਗੇ। ਉਹ ਲੀਆਂ ਪਈਆਂ ਜਿੱਦਾਂ ਦੇਖੀਆਂ ਨਾ,
ਆ ਗੱਡੀ ਲੱਗੀ ਸੀ, ਗੱਡੀ ਦੇ ਟਾਇਰ ਗੱਡੀ ਲੈ ਗਏ।
ਅੱਛਾ, ਉਹ
ਆਹ ਲੀਆਂ। ਹਾਂਜੀ, ਇੱਧਰ ਨੂੰ ਗੱਡੀ ਕੋਈ ਲੈ ਕੇ ਸਮਾਨ ਗਿਆ, ਟਾਇਰ ਕਰਕੇ ਥੱਲੇ ਵੀ ਨਹੀਂ ਲੱਗਾ ਕੋਈ।
ਤੇ ਬੂਟਾਂ ਦੇ ਨਿਸ਼ਾਨ ਵੀ?
ਹਾਂਜੀ, ਬੂਟਾਂ ਦੇ ਨਿਸ਼ਾਨ ਵੀ ਇੱਧਰ ਉੱਧਰ ਤੱਕ ਆ, ਉਹ ਰੋਡ ਤੱਕ ਗਾਂ ਕੈਮਰੇ ਲੱਗੇ, ਉੱਧਰ ਹੈ ਨਹੀਂ ਕੁਛ ਵੀ।
ਰੋਡ ਕੈਮਰੇ ਸੀਸੀ ਫੁੱਟ ਲੱਗੇ ਹੋਏ ਆ ਉਹਨਾਂ 'ਚ?
ਹਾਂਜੀ, ਉਹਨਾਂ 'ਚ ਕੁਛ ਨਹੀਂ ਆਇਆ ਹੈਗਾ। ਉੱਥੇ ਆ ਬੂਟਾਂ ਦੇ ਨਿਸ਼ਾਨ ਇੱਦਾਂ ਦੇ ਉੱਥੇ ਤੱਕ ਆਈ, ਜਿੱਦਾਂ ਉੱਥੇ ਕੋਈ ਬੰਦਾ ਖੜਾ ਕੀਤਾ ਹੁੰਦਾ ਉਹਨੇ ਦੇਖਣ ਨੂੰ ਨਾ ਆਲੇ ਦੁਆਲੇ ਗਲੀ 'ਚ ਵੀ।
ਧੁੰਦ ਪਈ ਵਾ, ਕਹਿੰਦੇ ਮੈਂ ਤੈਨੂੰ ਕੁਛ ਆਇਆ ਉਹਦੇ ਚੋਂ।
ਤੁਹਾਡੇ ਕਹਿਣ ਦਾ ਮਤਲਬ ਕਿ ਉਹ ਆਪਣੀ ਵੀ ਕੋਈ ਗੱਡੀ ਲੈ ਕੇ ਆਏ ਆ
ਹਾਂਜੀ, ਆਪਣੀ ਉਹਨੇ, ਹਾਂਜੀ, ਆਪਣੀ ਗੱਡੀ ਵਹੀਕਲ ਲੈ ਕੇ ਆਏ ਕੋਈ, ਉਹ 'ਚ ਸਮਾਨ ਸਾਡੇ ਟਾਇਰ ਲੈ ਕੇ ਆਏ ਹਾਂਜੀ, ਜੈਕ ਆਪਣੇ ਲਾ ਗਏ ਉਹ ਗੱਡੀ ਦੇ।
ਤੇ ਆਪਣਾ ਜੈਕ ਜੈਕ ਇੱਥੇ ਛੱਡ ਗਏ, ਜੈਕ ਆਪਣੇ ਇੱਥੇ ਲਾ ਗਿਆ।
ਹਾਂਜੀ ਹਾਂਜੀ ਹਾਂਜੀ।
ਹੋਰ ਗੱਡੀ ਵਿੱਚੋਂ ਕੀ ਕੀ ਸਮਾਨ ਹੋ ਗਿਆ ਤੁਹਾਡਾ?
ਹੋਰ ਦੇਖ ਲਓ ਤੁਸੀਂ ਆਪ ਕੈਮਰਾ, ਹੋਰ ਤਾਂ ਸਾਨੂੰ ਸਾਰਾ ਹੀ ਬਾਕੀ ਸਾਰਾ ਕੁਝ ਕੱਢਿਆ ਵਿੱਚੋਂ ਜੀ, ਬਾਕੀ ਕੁਛ ਨਹੀਂ ਹੈਗਾ। ਆਰ ਸੀ ਆ ਵਿੱਚ ਜਗ੍ਹਾ ਸੀਗੀ ਮੇਰੀ ਗੱਡੀ ਦੀ, ਉਹ ਵੀ ਨਹੀਂ ਵਿੱਚ ਹੈਗੀ
ਹਾਂ,
ਕਾਗਜ਼, ਬੈਟਰੀ,
ਸੀਗੀ।
ਅੱਛਾ, ਬੈਟਰੀ ਬੈਟਰੀ ਵੀ ਲੈ ਗਏ, ਟਾਇਰ ਵੀ ਲੈ ਗਏ ਤੇ ਕਾਗਜ਼ ਪੱਤਰ ਹੈ।
ਹਾਂਜੀ, ਅਤੇ ਬਾਕੀ ਪੱਟ ਪਟਾਈਆ ਸਾਰਾ ਕੁਛ ਕੀਤੇ ਆ, ਬੈਟਰੀ ਬੈਟਰੀ ਵੀ ਲੈ ਗਏ, ਟਾਇਰ ਵਾ ਬਾਕੀ ਜੀ। ਹਾਂਜੀ ਹਾਂਜੀ, ਕਾਗਜ਼।
ਹੁਣ ਤੁਸੀਂ ਇਹਦੀ ਰਿਪੋਰਟ ਕਿੱਥੇ ਕੀਤੀ ਆ?
ਹਾਂਜੀ, ਔੜ ਥਾਣੇ 'ਚ ਕੀਤੀ ਹੈ ਜੀ ਮੈਂ ਰਿਪੋਰਟ ਇਹਦੀ, ਸਵੇਰ ਦੀ ਦਸ ਕੁ ਵਜੇ ਦੀ ਕਰਕੇ ਆਇਆ ਜੀ।
ਰਿਪੋਰਟ ਦਸ ਕੁ ਵਜੇ ਰਿਪੋਰਟ ਕਰ ਦਿੱਤੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਇਹ ਗੱਡੀ 'ਚ ਕੰਮ ਕੀ ਕਰਦੇ ਆ ਤੁਸੀਂ?
ਹਾਂਜੀ, ਮੇਰਾ ਡੀ ਜੇ ਦਾ ਕੰਮ ਜੀ, ਬਾਕੀ ਮੈਂ ਗੇੜੇ ਪਹਾੜੇ ਭੂੜੇ ਦਾ ਵੀ ਕੰਮ ਕਰਦਾ ਜੀ ਇੱਥੇ।
ਭਾੜਾ ਭੂੜਾ ਲਾਉਂਦੇ ਆ, ਰੋਜੀ ਰੋਟੀ ਇੱਥੇ ਚੱਲਦੀ ਹੈਗੀ ਆ।
ਹਾਂਜੀ, ਪਹਾੜਾ ਲਾਉਂਦੇ ਆ ਜੀ ਮੈਂ। ਹਾਂਜੀ, ਇੱਥੇ ਚੱਲਦੀ ਹੈ ਜੀ ਮੇਰੀ।
ਤੁਹਾਡੀ ਹੁਣ ਮੰਗ ਕੀ ਹੈਗੀ ਆ?
ਮੰਗ ਇਹੀ ਹੈ ਜੀ, ਮੰਗ ਤਾਂ ਬਸ ਇਹ ਦੇਖ ਲਓ ਵੀ ਨੁਕਸਾਨ ਮੇਰਾ ਜ਼ਿਆਦਾ ਹੋ ਗਿਆ, ਪੰਜਾਹ ਸੱਠ ਹਜ਼ਾਰ ਦਾ, ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਕਿੰਨੇ ਕੁ ਦਾ ਹੋ ਗਿਆ ਹੋਏਗਾ ਲਗਭਗ
ਹਾਂਜੀ, ਹੁਣ ਗੱਡੀ ਮੇਰੀ ਇਹ ਤੋਂ ਬਿਨਾਂ ਜੀ ਇੱਧਰ ਉੱਧਰ ਨਹੀਂ ਹੋਣੀ, ਮੈਨੂੰ ਕੋਈ ਹੋਰ ਹੈਲਪ ਕੋਈ ਨਹੀਂ
ਤੁਹਾਡੇ ਕਿ
ਪੰਜਾਹ ਸੱਠ ਹੋਰ ਲੱਗਣਾ ਉੱਪਰੋਂ,
ਜੀ ਵੀ ਜਾ ਕੇ ਇੱਧਰੋਂ ਹੁਣ ਮੈਂ ਖੜ੍ਹੇ ਪੈਰ ਟਾਇਰ ਦੇ ਇੱਧਰ ਕਰ ਲਵਾਂ, ਲਿਆਵਾਂ ਜਾਂ ਕਿਤੇ, ਕੁਛ ਨਹੀਂ ਜੀ ਹੁਣ ਇੱਦਾਂ ਦੀ ਕੋਈ ਹੈਲਪ ਹੈਗੀ।
ਪੰਜਾਹ ਸੱਠ ਫੇਰ ਲੱਗਣਾ।
ਰਿਪੋਰਟ ਵੀ ਕਰਾਈ, ਰਿਪੋਰਟਾਂ ਦੇ ਕਿਹੜਾ ਤੁਹਾਨੂੰ ਪਤਾ ਬੰਦੇ ਫੜਨ ਦੇ, ਰਾਤ ਦਿਨ ਦਾ ਕੰਮ ਇੱਦਾਂ ਦੇ ਹੀ ਹੁੰਦੇ ਆ। ਹੁਣ ਤਾਂ ਗੱਡੀ ਅਸੀਂ ਘਰੋਂ ਬਾਹਰ ਲਾਉਣ ਜੋਗੇ ਵੀ ਨਹੀਂ। ਕਿਸੇ ਨੂੰ ਵੀ ਇਹ ਕਹਿੰਦਾ ਵੀ ਆਪਣੀ ਗੱਡੀ ਦਾ ਆਪ ਖਿਆਲ ਰੱਖਣ। ਸਾਡੀ ਸਰਕਾਰ ਅੱਗੇ ਵੀ ਇਹੀ ਮੰਗ ਆ ਵੀ ਬੰਦੇ ਫੜ ਹੋ ਜਾਣ।
ਗਰੀਬ ਆਦਮੀ, ਰੋਟੀ ਪਾਣੀ
ਠੀਕ ਹੈ ਜੀ। ਹਾਂਜੀ, ਰੋਜੀ ਰੋਟੀ ਜਾਂਦੀ ਹੁਣ ਬਹੁਤ ਮੁਸ਼ਕਲ ਬਹੁਤ ਜ਼ਿਆਦਾ ਜੀ।
ਮਤਲਬ ਹੁ- ਇਸ ਟਾਈਮ ਤੁਹਾਨੂੰ ਇਹ ਮੁਸ਼ਕਲ ਹੋ ਗਈ ਆ ਵੀ ਕੰਮ ਕਾਰ ਕਿੱਦਾਂ ਕਰਾਂਗੇ,
ਇੱਥੋਂ ਦੇਖ ਲਓ ਤੁਸੀਂ ਆਪ ਕੈਮਰਾ ਮਾਰ ਕੇ ਵੀ ਗੱਡੀ ਹੁਣ ਇੱਥੋਂ ਇੱਥੇ ਨਹੀਂ ਕਰ ਸਕਦਾ, ਬੈਟਰੀ ਵੀ ਮੇਰੀ ਆਣੀ ਆ, ਟਾਇਰ ਵੀ ਮੇਰੀ ਗੱਡੀ ਦੇ ਆਣੇ, ਤਾਂ ਗੱਡੀ ਇੱਥੋਂ ਉੱਥੇ ਤੱਕ ਹੋਣੀ ਆ।
ਰੋਟੀ ਪਾਣੀ ਵੀ ਕਿਤੇ
ਉੱਪਰੋਂ ਕਾਗਜ਼ ਹੈ ਨਹੀਂ।
ਸਾਰਾ ਕੁਛ ਕੁਛ ਨਹੀਂ ਜੀ, ਹੁਣ ਗੱਡੀ ਬੇਕਾਰ ਹੋਈ, ਕਬਾੜ ਨਾਲ ਦੀ ਗੱਡੀ ਉਹ ਕਰ ਗਏ ਜੀ ਉਹ ਤਾਂ।
ਰਮ ਵਗੈਰਾ ਸਭ ਕੁਝ ਲੈ ਗਿਆ ਉਹ ਨਾਲ।
ਉਹਨਾਂ ਦੀ ਭਾਵੇਂ ਦਸ ਰੁਪਏ ਦੀ ਚੀਜ਼ ਵਿਕੀ, ਸਾਡਾ ਤਾਂ ਲੱਖਾਂ ਦਾ ਨੁਕਸਾਨ ਕਰ ਗਏ ਜੀ।
ਇਹ ਨਿੱਤ ਦਿਨ ਦੀਆਂ ਹੋ ਰਹੀਆਂ ਜਿਹੜੀਆਂ ਚੋਰੀਆਂ ਹੈਗੀਆਂ ਆ, ਲੁੱਟਾਂ ਖੋਹਾਂ ਆ, ਗੋਲੀਬਾਰੀ ਹੈਗੀ ਆ, ਲੋਕ ਸਾਰੇ ਉਸ ਤੋਂ ਪਰੇਸ਼ਾਨ ਹੋ ਚੁੱਕੇ ਹੈਗੇ ਆ ਕਿ ਅਸੀਂ ਜੇ ਕੰਮਕਾਰ ਵੀ ਕਰੀਏ ਤਾਂ ਕਾਹਦਾ ਕੰਮ ਕਰੀਏ, ਕਿਉਂਕਿ ਚੋਰਾਂ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਉਹਨਾਂ ਨੇ ਚੋਰੀ ਕਰਕੇ ਉਹਨਾਂ ਦਾ ਵਾਹਨ ਆਰਸੀ ਸਮੇਤ ਹੀ ਉਡਾ ਕੇ ਲੈ ਜਾਣਾ ਆ। ਦਿਨ ਭਰ ਮਿਹਨਤ ਕਰਕੇ ਇਹ ਲੋਕ ਰੋਜੀ ਰੋਟੀ ਦਾ ਆਪਣਾ ਜੁਗਾੜ ਕਰਦੇ ਨੇ, ਪਰ ਚੋਰਾਂ ਨੇ ਤਾਂ ਭੰਗ ਦੇ ਪਹਾੜੇ ਅੱਗੇ ਜਾ ਕੇ ਕਬਾੜੀਆਂ ਨੂੰ ਵੇਚ ਦੇਣੀ ਹੁੰਦੀ ਹੈਗੀ ਆ। ਪਰ ਪਰੇਸ਼ਾਨੀ ਇੱਥੇ ਦੇਖੋ ਇਹਨਾਂ ਦੀ ਕਿੱਡੀ ਵੱਡੀ ਖੜੀ ਹੋ ਜਾਂਦੀ ਆ।
ਦੱਸੋ ਵੀ ਤੁਸੀਂ ਆਰ ਸੀ ਕੀ ਕਰਨੀ ਹੈਗੀ ਆ? ਆਰ ਸੀ ਤੱਕ ਨੂੰ ਵੀ ਚੱਕ ਕੇ ਲੈ ਗਏ ਵੀ ਜਿੱਦਾਂ ਕਿਤੇ ਆਰ ਸੀ ਵਿਕਣੀ ਹੁੰਦੀ ਆ। ਕਹਿਣ ਦਾ ਮਤਲਬ ਹੈਗਾ ਕਿ ਇਹਨਾਂ ਦੀ ਮੰਗ ਹੈਗੀ ਆ ਕਿ ਬੇਸ਼ੱਕ ਚੋਰਾਂ 'ਤੇ ਕਾਰਵਾਈ ਵੀ ਹੋ ਜਾਂਦੀ ਆ, ਕੋਈ ਐਸਾ ਕਾਨੂੰਨ ਹੋਣਾ ਚਾਹੀਦਾ ਆ ਕਿ ਮੁੜ ਕੇ ਬ- ਚੋਰ ਵੀ ਕੰਨਾਂ ਨੂੰ ਹੱਥ ਲਾਵੇ ਕਿ ਚੋਰੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ ਕਿ ਇਹ ਜਿਹੜੇ ਹੈਗੇ ਆ ਕਿ ਸਮਾਨ ਜਿਹੜਾ ਆ ਚੋਰੀ ਕਰਦੇ ਹੈਗੇ ਆ। ਲੋਕ ਬੜੇ ਪਰੇਸ਼ਾਨ ਹੈਗੇ ਆ। ਨਿਤ ਦਿਨ ਦੀਆਂ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ, ਗੋਲੀ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ, ਹੱਤਿਆਵਾਂ ਹੋ ਰਹੀਆਂ ਨੇ, ਲੋਕ ਪਰੇਸ਼ਾਨ ਨੇ। ਪਰ ਲੋਕ ਜਾਣ ਵੀ ਤਾਂ ਕਿੱਥੇ ਜਾਣ? ਹੱਦ ਕੀ ਆ, ਇੱਕ ਰਿਪੋਰਟ ਹੀ ਲਿਖਾ ਸਕਦੇ ਆ। ਰਿਪੋਰਟਾਂ ਦੀਆਂ ਕਾਰਵਾਈਆਂ ਵਿੱਚ ਵੀ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ। ਜੇਕਰ ਮੰਨ ਲਓ ਇਹ ਇਹਨਾਂ ਦਾ ਸਮਾਨ ਮਿਲ ਵੀ ਜਾਂਦਾ ਆ ਤਾਂ ਅਦਾਲਤ ਦੇ ਵਿੱਚੋਂ ਜਦ ਤੱਕ ਉਹ ਕੇਸ ਖਤਮ ਨਹੀਂ ਹੁੰਦਾ, ਕਿਹੜਾ ਬੰਦਾ ਕੇਸ ਭੁਗਤੇ? ਕੇਸ ਤੋਂ ਡਰਦੇ ਅਗਲੇ ਕਹਿੰਦੇ ਚਲੋ ਅਸੀਂ ਕੰਮੇ ਛੱਡੋ, ਕਿਤੋਂ ਕਰਜ਼ ਲੈ ਲਓ, ਕਿਤੋਂ ਉੱਧਾ ਪੈਸਾ ਲੈ ਲਓ, ਉੱਧਾ ਪੈਸਾ ਚੁੱਕ ਕੇ ਤੁਸੀਂ ਗੁਜ਼ਾਰਾ ਕਰ ਲਓ, ਕਿਉਂਕਿ ਜਦ ਤੱਕ ਉਹ ਚੋਰ ਦੇ ਵੱਲੋਂ ਕੀਤੀ ਗਈ ਚੋਰੀ ਦਾ ਕੋਰਟ ਵੱਲੋਂ ਫੈਸਲਾ ਨਹੀਂ ਹੁੰਦਾ, ਅਦਾਲਤ ਵੱਲੋਂ ਕੋਈ ਫੈਸਲਾ ਨਹੀਂ ਹੁੰਦਾ, ਮੰਨ ਲਓ ਫੜਿਆ ਵੀ ਜਾਂਦਾ ਹੈਗਾ, ਤਦ ਤੱਕ ਇਹਨਾਂ ਦਾ ਸਮਾਨ ਜਿਹੜਾ ਆ ਉਹ ਵੀ ਇਹਨਾਂ ਨੂੰ ਨਹੀਂ ਮਿਲਦਾ ਹੈਗਾ। ਤਦ ਤੱਕ ਇਹ ਕੀ ਕਰਨ? ਇਹਨਾਂ ਦੀ ਮੰਗ ਆ ਕਿ ਕਾਨੂੰਨ ਹੀ ਕੋਈ ਐਸਾ ਹੋਣਾ ਚਾਹੀਦਾ ਹੈਗਾ ਆ ਕਿ ਕੋਈ ਵੀ ਬੰਦਾ ਅਪਰਾਧ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਤੇ ਪਿੰਡ ਵਾਸੀ ਵੀ ਜਿਹੜੇ ਹੈਗੇ ਆ ਖੜੇ ਹੈਗੇ ਆ, ਕਿਉਂਕਿ ਜਿਨ੍ਹਾਂ ਨੂੰ ਉਹਨਾਂ ਨੂੰ ਤੇ ਆਪਣੇ ਖਤਰੇ ਪਏ ਹੋਏ ਨੇ ਕਿ ਬਾਹਰ ਖੜੀਆਂ ਹੋਈਆਂ ਗੱਡੀਆਂ ਚੋਂ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਤਰਸੇਮ ਲਾਲ ਜੀ।
ਤਰਸੇਮ ਲਾਲ ਜੀ, ਪਿੰਡ ਕਿਹੜਾ ਆਪਣਾ?
ਪਿੰਡ ਘਟਾਰੋਂ ਹੈ ਜੀ।
ਘਟਾਰੋਂ। ਕੀ ਕਹਿਣਾ ਚਾਹੁੰਦੇ ਆ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਇੱਥੇ ਬਾਹਰ ਸਾਡੇ ਇੱਕ ਏਰੀਏ ਦੇ ਵਿੱਚ ਇੱਥੇ ਗੱਡੀ ਅੱਗੇ ਵੀ ਖੜੀ ਰਹਿੰਦੀ, ਘਰਾਂ ਦੇ ਪਿੱਛੇ ਅੱਗੇ ਵੀ ਖੜੀ ਰਹਿੰਦੀ ਹੈ, ਕਦੀ ਕੋਈ ਇੱਦਾਂ ਦਾ ਹਾਦਸਾ ਹੋਇਆ ਹੀ ਨਹੀਂ ਹੈ।
ਹੂੰ।
ਰਾਤੀ ਹੀ ਜਾ ਰਹੇ ਨੇ ਦੇਖਿਆ, ਸਵੇਰੇ ਆ ਕੇ ਦੇਖਿਆ ਤਾਂ ਗੱਡੀ ਇੱਥੇ ਹੈ ਨਹੀਂ। ਅਸੀਂ ਕਿਹਾ ਵੀ ਗੱਡੀ ਪਿੱਛੇ ਧੋਂਦੇ ਹੈ।
ਅੱਛਾ।
ਗੱਡੀ ਧੋਣ ਲੱਗੇ ਤੇ ਬਾਅਦ ਅੱਗੇ ਆਏ ਤਾਂ ਲੋਕ ਇਹਨਾਂ ਨੂੰ ਪੁੱਛਿਆ ਗਿਆ ਤਾਂ ਗੱਡੀ ਤਾਂ ਪਿੱਛੇ ਖੜੀ ਸੀ, ਇੱਥੇ ਕਿੱਥੇ ਚਲੇ ਗਈ? ਜਾਂ ਗੱਡੀ ਇੱਥੇ ਆ ਕੇ ਦੇਖਿਆ ਤਾਂ ਇਹਦੇ ਦੋਏ ਟਾਇਰ ਚੱਕ ਲਏ ਤੇ ਬਾਹਰ ਕੱਢ ਲਏ ਉਹਨਾਂ ਨੇ, ਜੱਕ ਜੈਕ ਲਾਇਆ ਹੋਇਆ ਤੇ ਨਾਲ ਵਿੱਚੋਂ ਬੈਟਰੀ ਕੱਢ ਲਈ।
ਦੇਖੋ ਚੋਰਾਂ ਨੂੰ ਮੈਨੂੰ ਲੱਗਦਾ ਭੱਜ ਦੌੜ ਦੇ ਵਿੱਚ ਆਪਣਾ ਜਿੱਕ ਵੀ ਭੁੱਲ ਗਏ।
ਜੈਕ ਵੀ ਇੱਥੇ ਭੁੱਲ ਗਏ।
ਨਹੀਂ ਤਾਂ ਉਹ ਨਟ ਬੋਲਟ ਵੀ ਕੱਢ ਕੇ ਲੈ ਜਾਂਦੇ ਆ।
ਨਟ ਬੋਲਟ ਵੀ ਕੱਢ ਸਾਰਾ ਕੁਝ ਜੈਕ ਕੱਢ ਕੇ ਲੈ ਗਏ, ਜੈਕ ਥੱਲੇ ਲੈ ਗਏ।
ਜਿਹੜੇ ਅਸਲੀ
ਜਿਆਦਾ ਜਾਗ ਪਿਆ ਹੋਣਾ ਜੀ ਕੋਈ।
ਹਾਂ।
ਜੇ ਹਿਸਾਬ ਨਾਲ ਜੈਕ ਛੱਡ ਗਿਆ ਆਪਣੇ। ਨਹੀਂ ਤਾਂ ਜੈਕ ਵੀ ਨਾਲੇ ਲੈ ਜਾਣੇ ਸੀ।
ਅੱਛਾ।
ਉਹਨਾਂ ਨੂੰ ਇੱਟਾਂ ਹੀ ਨਹੀਂ ਮਿਲੀਆਂ ਇੱਟਾਂ ਵਗੈਰਾ ਨਹੀਂ ਇੱਥੇ ਥੱਲੇ- ਥੱਲੇ ਲਾਉਣ ਨੂੰ ਮਿਲੀਆਂ ਕੋਈ।
ਹਾਂਜੀ, ਇੱਟਾਂ ਨਹੀਂ ਮਿਲੀਆਂ।
ਇਹ ਤਾਂ ਇੱਟਾਂ ਲਾ ਕੇ ਉਹ ਜੈਕ ਕੱਢ ਕੇ ਲੈ ਜਾਣਾ ਸੀ ਉਹਨਾਂ ਨੇ।
ਨਹੀਂ, ਅਗਲੇ ਤਾਂ ਆਪਣਾ ਪੂਰਾ ਪ੍ਰਬੰਧ ਕਰਕੇ ਆਏ ਆ, ਜੈਕ ਨਾਲੇ ਲੈ ਕੇ ਆਏ ਆ।
ਜਿੱਦਾਂ ਇੱਥੇ ਕੋਈ
ਨਾਲੇ ਲੈ ਕੇ
ਅਗਲੇ ਕਹਿੰਦੇ ਅਗਲੇ ਕਹਿੰਦੇ ਇੱਟਾਂ ਨਹੀਂ ਮਿਲੀਆਂ ਤਾਂ ਅਸੀਂ ਆਪਣਾ ਤਾਂ ਪ੍ਰਬੰਧ ਕਰਕੇ ਜਾਈਏ।
ਢਿਮਰੀ ਨਹੀਂ ਛੱਡੀ ਇੱਕ ਵੀ ਚੱਕੇ ਨਾਲ। ਪ੍ਰਬੰਧ, ਹਾਂਜੀ ਹਾਂਜੀ।
ਚੱਕਾਂ ਦੇ ਨਟ ਬੋਲਟ ਵੀ ਨਹੀਂ ਛੱਡ ਕੇ ਗਏ ਕੁਛ।
ਅੱਛਾ, ਹਾਂਜੀ।
ਇੱਟਾਂ ਲਾਈਆਂ ਭੈਣ ਦੇ ਯਾਰਾਂ ਨੂੰ।
ਮਿਲੇ ਕੋਈ ਚੋਰਾਂ ਨੂੰ ਇਦਾਂ ਦੀ ਸਜ਼ਾ ਮਿਲੇ ਕਿ ਮੁੜ ਕੇ ਉਹ ਚੋਰੀ ਕਰਨੇ ਨਾ, ਡਕੈਤੀਆਂ ਨਾ ਕਰਨ।
ਰੋਜ਼ ਦੀ।
ਜਿਹੜੇ ਕਰਦੇ ਆ, ਸਜ਼ਾ ਕਾਨੂੰਨ ਇਦਾਂ ਦਾ ਹੋਣਾ ਚਾਹੀਦਾ ਕੋਈ।
ਗਰੀਬ ਆਦਮੀ ਆ, ਮੇਰਾ ਰੋਜੀ ਰੋਟੀ ਦਾ।
ਉਹੀ ਸਵੇਰ ਨੂੰ ਕਮਾਉਣਾ, ਉਹੀ ਸ਼ਾਮ ਨੂੰ ਆਪਾਂ ਖਾਣਾ ਜੀ। ਬਹੁਤ ਮੁਸ਼ਕਲ ਹੋ ਜਾਂਦਾ ਆ। ਹੁਣ ਕਿੱਥੋਂ ਪੰਜਾਹ ਹਜ਼ਾਰ ਰੁਪਈਆ ਕੱਢ ਲੈਣਾ ਬੰਦੇ ਨੇ ਜੀ? ਗਰੀਬ ਬੰਦੇ ਨੇ ਕਿੱਥੋਂ ਪੰਜਾਹ ਹਜ਼ਾਰ
ਪੰਜਾਹ ਹਜ਼ਾਰ ਇਹ ਲੈਣਾ, ਪੰਜਾਹ ਹਜ਼ਾਰ ਦਾ ਨੁਕਸਾਨ ਹੋ
ਹਾਂਜੀ,
ਰੁਪਈਆ ਕੱਢ ਕੇ?
ਗਿਆ, ਆਪੇ ਲੱਖ ਡੇਢ ਲੱਖ ਨੂੰ ਪੈ ਗਿਆ ਜੀ।
ਬਹੁਤ ਮੁਸ਼ਕਲ ਹੋ ਜਾਂਦਾ।
ਆਓ ਕੁਝ ਪਹਿਲਾਂ ਨੁਕਸਾਨ ਹੋਇਆ,
ਹਾਂਜੀ, ਮੈਂ ਵੀ ਹਾਂਜੀ ਉਹੀ ਗੱਲ ਆ ਜੀ,
ਹਾਂਜੀ, ਹੁਣ ਨਵੇਂ
ਉਹ ਵੀ ਤਾਂ ਪੈਸੇ ਹੀ ਲੱਗੇ
ਮੈਂ ਉੱਥੋਂ ਸਾਰਾ
ਵਾਲਾ ਮਾਲ,
ਆ, ਹੁਣ ਦੁਬਾਰਾ ਫਿਰ।
ਕੁਝ ਮੈਂ ਨਾਲ ਲੈ ਗਿਆ। ਹਾਂਜੀ, ਸਾਰਾ ਕੁਝ ਦੁਬਾਰਾ ਤੋਂ ਹੋ ਗਿਆ ਜੀ।
ਕਾਗਜ਼ ਪੱਤਰਾਂ ਦਾ ਕੰਮ, ਗਰੀਬ ਆਦਮੀ ਕਾਗਜ਼ ਪੱਤਰ ਨੇ, ਗੱਡੀ ਨੇ ਰੋਡ ਤੇ ਜਾ ਸਕਦਾ ਸੀ ਇੱਥੋਂ?
ਗੱਡੀ ਤਾਂ ਇੱਥੋਂ ਉੱਥੇ ਨਹੀਂ ਹਿਲਾ ਸਕਦੇ ਅਸੀਂ ਹੁਣ ਇਹ ਤੋਂ ਬਗੈਰ ਜੀ।
ਹੁਣ ਟਾਇਰ ਲੈ ਕੇ ਆਵਾਂਗੇ ਤੇ ਗੱਡੀ ਨਾਲ ਦੀ ਪਿੱਛੇ ਕਰਾਂਗੇ।
ਕਾਗਜ਼ ਪੱਤਰ ਸਾਰੇ ਲੈ ਗਏ।
ਠੀਕ।
ਆਹ ਤੁਹਾਡੇ ਸਾਹਮਣੇ ਆ, ਸਭ ਕੁਛ ਫੋਲ ਫਾਲੀ ਕੀਤੀ ਉਹਨੇ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।